ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਕੋਟਕਪੂਰਾ ਮੰਡੀ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ, ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਗਿਆਰਾਂ ਵੱਜ ਚੁੱਕੀ ਆ ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ। ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ। ਤੇ ਆ ਦੇਖੋ ਜੀ, ਮੰਡੀ ਦੇ ਵਿੱਚ ਜਿਹੜਾ ਕੰਮ ਇਸ ਟਾਈਮ ਪੂਰਾ ਚੱਲ ਚੁੱਕਿਆ ਜੀ, ਚਰਾਈ ਭਰਾਈ ਦਾ, ਤਲਾਈ ਦਾ ਸਾਰਾ ਕੰਮ ਸਿਖਰਾਂ ਤੇ ਆ। ਤੇ ਵੀਡੀਓ ਨਾਲ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਵੀਡੀਓ ਤੇ। ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਆ ਜੀ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਆ।
ਦਸ, ਪੰਦਰਾਂ, ਵੀਹ, ਪੱਚੀ, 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 ਵੀਹ, ਪੈਂਤੀ, ਚਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਲੈ ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ ਪੱਕਾ ਲੱਗਣਾ ਯਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ ਵਧੀਆ ਤੇਰੀ, ਤਿੰਨ ਹਜ਼ਾਰ, ਤਿੰਨ ਹਜ਼ਾਰ ਆਪ ਕੇ ਜੋ ਤਿੰਨ ਹਜ਼ਾਰ, ਤਿੰਨ ਹਜ਼ਾਰ ਵਾਲੀ ਕੋਈ ਨਹੀਂ ਕਰਦਾ ਮੈਂ।
ਇੱਧਰ ਆ ਗੋਗਾ ਪੁੱਤ, ਗੋਗਾ ਪੁੱਤ, ਇੱਧਰ ਗੋਗਾ ਪੁੱਤ। ਜਾਇਦੇ ਜਾਇਦਾ ਮਨ ਤੇਰਾ ਯਾਰ ਜਾ। ਨਜ਼ਰ ਨਾ ਲੱਗੇ ਮੇਰੇ ਪੁੱਤ ਤੇ ਵਾਰੀ ਜਾਵਾਂ ਮੈਂ।
ਹੈਂ
ਇੱਕ ਦੋ ਤਿੰਨ ਚਾਰ ਹੀ ਅਭੀ ਤਾਂ
ਪੱਖਾ ਲੱਗੂ ਯਾਰ, ਸਹੀ ਆ, ਅੱਖਾਂ ਦੀਂਦੀਆਂ ਨਹੀਂ ਅੱਜ।
ਨਜ਼ਰ ਨਾ ਲੱਗੇ। ਕਾਲੀ ਕਾਲੀ ਟਿੱਕਾ ਵੀ ਪੰਜ ਰੁਪਏ
ਆਏ ਪੰਜ ਰੁਪਏ, ਪੰਜ ਗੋਗੇ, ਪੰਜ, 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 ਪੰਜ ਕਿੱਧਰ ਗਿਆ ਹੋ? ਪੰਜ, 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 ਦਸ, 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 ਦਸ,
अरे ताऊ ले ले, पहली ढेरी का मुहूर्त कर दे तेरा, देख क्या कहता है तू।
ਆਏ ਪੰਦਰਾਂ, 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 ਇੱਧਰ ਜਾ ਦੋ, ਪੰਦਰਾਂ, ਪੰਦਰਾਂ, ਆਗੋਗੇ ਸਵਾ ਪੰਜਾਹ, ਪੰਦਰਾਂ, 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 ਵੀਹ, ਵੀਹ, ਪੱਚੀ, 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 ਵੀਹ, ਪੈਂਤੀ, ਚਾਲੀ, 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 ਪੰਤਾਲੀ, ਪੰਜਾਹ, ਤਿੰਨ ਹਜ਼ਾਰ ਹੀ ਸਾਰੇ ਯਾਰ, ਸਵਾ ਇਕੱਤੀ ਸੌ।
अभी तो तीन ही आ रही है सारे।
ਤੇਰੀ ਫੁੱਲੂਗੀ, ਪੱਖਾ ਲੱਗੂਗਾ, ਉਹ ਪੱਖਾ ਲੱਗੂਗਾ ਇਹਦਾ ਦੁਬਾਰਾ।
ਚੌੜੀ ਵੀ ਕਰਨਗੇ।
ਆ ਪਚਵੰਜਾ, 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 ਸੱਠ, ਸੱਠ, ਪੈਂਹਠ, ਸੱਤਰ, ਪਚਾਨਵੇਂ, ਪਚਾਨਵੇਂ, ਕਹਾਂ ਇਕੱਤੀ ਸੌ,
ਪਹਿਲੀ ਢੇਰੀ ਆ ਮੂਰਤੀ ਦੀ ਆ ਮੇਰਾ ਪੁੱਤ।
ਹਾਂਜੀ, ਪਚਾਨਵੇਂ, ਪਚਾਨਵੇਂ ਜੀ, ਇਕੱਤੀ ਸੌ, ਇਕੱਤੀ ਸੌ ਜੀ, ਇਕੱਤੀ ਸੌ, ਇਕੱਤੀ ਸੌ, ਪੰਜ, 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 ਪੱਖਾ ਲਾ ਕੇ ਵਧੀਆ ਬਣ ਜਾਣੀ ਤੇਰੀ। ਪੰਜ, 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 ਦੇਖੋ ਪੰਜ ਰੁਪਏ, ਪੰਜ ਲਈ ਸੌ, ਪੰਜ ਰੁਪਏ, ਪੰਜ, ਪੰਜ, ਦਸ, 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 ਪੰਦਰਾਂ, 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 ਵੀਹ, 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 ਇਕੱਤੀ ਸੌ ਵੀਹ, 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 ਪੱਚੀ, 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 ਇਕੱਤੀ ਸੌ ਪੱਚੀ ਹੋ ਗਏ। ਪੱਚੀ, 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 ਬੋਲਣਾ ਭਈਆ, ਬੋਲਣਾ ਕਹਿੰਦੇ, ਬੋਲਣਾ।
चल भैया चलो भैया काम।
ਲਓ ਜੀ ਪਹਿਲੀ ਢੇਰੀ ਲੱਗੀ ਜੀ ਇਕੱਤੀ ਸੌ ਤੇ ਪੱਚੀ ਰੁਪਏ। ਤੇ ਇਹ ਵਾਲੀ ਕੁਆਲਿਟੀ ਆ ਦੇਖੋ ਜੀ, ਹਰਾ ਵੀ ਹਰਾ ਦਾਣਾ ਹੀ ਬਹੁਤ ਆ ਜੀ, ਪੰਦਰਾਂ ਜ਼ੀਰੋ ਨੌ ਆ ਜੀ। ਦੇਖੋ ਹਰਾ ਦਾਣਾ ਫੁੱਲ ਆ ਤੇ ਇਕੱਤੀ ਸੌ ਤੇ ਪੱਚੀ ਰੁਪਏ ਲੱਗੀ ਆ ਜੀ ਪਹਿਲੀ ਢੇਰੀ। ਆਹ ਦੇਖੋ ਆਹ ਕੁਆਲਿਟੀ ਸੀਗੀ ਇਕੱਤੀ ਸੌ ਪੱਚੀ ਰੁਪਏ। ਲਓ ਜੀ ਇਹ ਹੈਗੀ ਸਤਾਰਾਂ ਅਠਾਰਾਂ।
ਪੱਚੀ ਪੱਚੀ ਪੱਚੀ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਇਹ ਬੱਤੀ ਸੌ, ਬੱਤੀ ਸੌ। ਇਹ ਮੇਰਾ ਪੁੱਤ ਲੈ ਗਿਆ ਸੀ, ਉਹੀ ਹਿੱਸਾ ਰਹਿ ਗਿਆ ਸੀ, ਟਰਾਲੀ 'ਚ ਨਹੀਂ ਪਿਆ।
ਹਾਂ,
ਅੱਜ ਦਾ ਭਾਅ ਬੱਤੀ ਸੌ, ਬੱਤੀ ਸੌ, ਬੱਤੀ ਸੌ ਸੁੱਕਾ ਮਾਲ ਜਾਵਾਂ ਬੱਤੀ ਸੌ।
ਇਹ ਸਤਾਰਾਂ ਅਠਾਰਾਂ ਵਿਕ ਰਹੀ ਹੈ ਬੱਤੀ ਸੌ ਰੁਪਏ।
ਹਾਂ ਯੂਕੇ, ਇਹ ਮੇਰਾ ਪੁੱਤ ਅੱਖ ਨਹੀਂ ਮਿਲਾਉਂਦਾ ਤਾਂ ਮੇਰੇ ਨਾਲ। ਆਏ ਬੱਤੀ ਸੌ, ਬੱਤੀ ਸੌ ਰੈਂਬੋ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਆਏ ਬੱਤੀ ਸੌ, ਬੱਤੀ ਸੌ। ਅਰੇ ਬੋਲੋ ਨਾ ਫਿਰ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਚਾਲੀ ਉਧਰ, ਚਾਲੀ ਤੇ ਤੇਰੇ ਸਹੀ। ਕੋਈ ਨਹੀਂ ਮੇਰਾ ਪੁੱਤ ਜੀ, ਕੋਈ ਗੱਲ ਨਹੀਂ। ਇਹ ਤਾਂ ਉਸ ਤੋਂ ਬਾਅਦ ਸੁੱਕੇ ਮਾਲ ਮੇਰਾ ਬੱਚਾ ਜਿੱਥੇ ਤੂੰ ਲੈ ਗਿਆ ਸੀ ਉਦੋਂ।
ਸਤਾਰਾਂ ਅਠਾਰਾਂ ਸੀ ਕਿ ਨਹੀਂ ਵਿਕੀ?
ਚਾਲੀ, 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 ਆਈ ਬੱਤੀ ਸੌ ਚਾਲੀ, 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 ਪੰਤਾਲੀ, ਪੰਜਾਹ, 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 ਪਚਵੰਜਾ, ਪਚਵੰਜਾ, ਇਹ ਬੱਤੀ ਸੌ ਪਚਵੰਜਾ ਜੀ। ਆਈ ਬੱਤੀ ਸੌ ਪਚਵੰਜਾ ਕਰ ਦਈਏ ਜੀ। ਆਈ ਬੱਤੀ ਸੌ ਪਚਵੰਜਾ ਤਾਊ, ਆਈ ਟੀਪੂ ਬੱਤੀ ਪਚਵੰਜਾ। ਹਾਂ ਮੁਕੇਸ਼, ਬੱਤੀ ਸੌ ਪਚਵੰਜਾ ਕਰ ਦਈਏ।
ਲਓ ਜੀ, ਇਹ ਸਤਾਰਾਂ ਅਠਾਰਾਂ ਦੀ ਕੁਆਲਿਟੀ ਹੈ ਜੀ, ਸਤਾਰਾਂ ਅਠਾਰਾਂ ਆਹ ਵਾਲੀ ਕੁਆਲਿਟੀ ਹੈ ਜੀ।
ਇਹ ਸਰਦਾਰ ਜੀ ਆਪਣੇ ਕਿੱਥੇ ਹੈ ਜੀ? ਹਾਂਜੀ ਸਰਦਾਰ ਜੀ, ਬੱਤੀ ਸੌ ਪਚਵੰਜਾ, ਬੱਤੀ ਸੌ ਪਚਵੰਜਾ ਰੁਪਇਆ ਲਿਖੋ ਜੀ।
ਬੱਤੀ ਸੌ ਤੇ ਪਚਵੰਜਾ ਰੁਪਏ ਲੱਗ ਗਈ ਜੀ ਬੋਲੀ ਸਤਾਰਾਂ ਅਠਾਰਾਂ ਦੀ ਜੀ।
ਆ ਜਾਓ ਅੱਗੇ ਆ ਜਾਓ।
ਲਓ ਜੀ, ਸਤਾਰਾਂ ਅਠਾਰਾਂ ਬੱਤੀ ਸੌ ਤੇ ਪਚਵੰਜਾ ਕੁ ਰੁਪਏ ਲੱਗੀ ਹੈ ਜੀ। ਤੇ ਅਗਲੀ ਢੇਰੀ ਵੀ ਸਤਾਰਾਂ ਅਠਾਰਾਂ ਦੀ ਹੈ ਜੀ। ਇਹ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਹੈ ਜੀ।
ਹਾਂ ਹਾਂ, ਇਹ ਹੈ ਮਾਲ ਜੀ,
ਲਓ ਜੀ, ਇਹ ਟੌਪ ਦੀ ਕੁਆਲਿਟੀ ਹੈ, ਸੀਡ ਮਾਲ ਹੈ ਜੀ, ਸਤਾਰਾਂ ਅਠਾਰਾਂ ਜੀ।
ਇਹ ਸਤਾਰਾਂ ਅਠਾਰਾਂ ਟੌਪ ਦੀ ਸੀਡ ਕੁਆਲਿਟੀ ਹੈ ਵੀਰ ਜੀ।
ਦੇਖੋ ਜੀ, ਟੌਪ ਦੀ ਸੀਡ ਕੁਆਲਿਟੀ ਹੈ ਜੀ, ਸਤਾਰਾਂ ਅਠਾਰਾਂ ਜੀ।
ਇਹ ਗੋਗਾ ਪੁੱਤ ਦੋ ਸੌ ਫੱਟਾ ਹੋਊਗਾ ਮੇਰਾ ਬੱਚਾ,
ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਆਪਣੀ ਵੀਡੀਓ ਤੇ। ਸਤਾਰਾਂ ਅਠਾਰਾਂ ਦੀ ਕੁਆਲਿਟੀ ਹੈ ਜੀ, ਦੇਖੋ ਇਹ ਹੈਗੀ ਸਤਾਰਾਂ ਅਠਾਰਾਂ।
ਦੱਸਦਾ ਪੂਰਾ ਪੁੱਤ ਮੇਰਾ ਜਿੱਥੇ ਛੱਡ ਗਿਆ ਉੱਥੇ ਕਹਿੰਦਾ ਮੇਰਾ ਪੁੱਤ।
ਸਤਾਰਾਂ ਅਠਾਰਾਂ ਦਾ ਰੇਟ ਇਸ ਟਾਈਮ ਜੀ ਬੱਤੀ ਸੌ ਤੇ ਪਚਵੰਜਾ ਰੁਪਏ ਲੱਗਿਆ ਪਿਛਲੀ ਢੇਰੀ ਦਾ ਜੀ।
ਅੱਜ ਐਂ ਕਰੀ ਚਲੋ ਜਿੱਥੇ ਮਰਜ਼ੀ ਫਿਰ। ਹਾਂ ਪੁੱਤ ਬੋਲੋ ਜੀ, ਕਿੱਥੇ ਸੋਨੂ ਪੁੱਤ ਮੇਰਾ? ਬੱਤੀ ਪਚਵੰਜਾ, ਬੱਤੀ ਪਚਵੰਜਾ, ਤਿੰਨ ਹਜ਼ਾਰ ਪਚਵੰਜਾ ਜੀ। ਇਕੱਤੀ ਸੌ, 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 ਇਕੱਤੀ। ਆ ਸਾਰਾ ਪਿਆ ਖਿਲ ਰਿਹਾ ਵੀਰ ਜੀ ਐਨ। ਆ ਜਾ ਬਈ ਆਨਾ ਸਵਾਈ। ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ ਰੈਂਬੋ, ਇਕੱਤੀ ਸੌ, ਇਕੱਤੀ ਸੌ ਰੈਂਬੋ ਕਿੱਥੇ ਦੇ ਖੜੀ ਆ ਰਹੀ? ਹਾਂ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ।
ਹੈਲੋ,
ਉਹ ਜਾਓ ਸਾਫੇ ਵਾਲੇ ਨੂੰ ਫੜ ਕੇ ਪਰਲੇ ਪਾਸਿਓਂ। ਮੁਕੇਸ਼। ਪੰਜ, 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 ਦਸ, ਦਸ। ਹਾਂ ਪਤਲੀ ਪੰਜਾ ਮਾਰੀ ਜਾਊਂਗਾ ਇਹਨੂੰ ਮੈਂ। ਦੋ ਇੱਕ ਤੇ ਲਾ ਲੈ, ਦੋ ਲਾ ਦੂੰਗਾ ਮੇਰਾ ਪੁੱਤ ਜੇ ਤੂੰ ਕਹਿੰਦੇ ਜਿਵੇਂ। ਪੰਜਾਹ ਰੁਪਏ ਜੀ, ਪੰਜਾਹ ਰੁਪਏ, ਇਕੱਤੀ ਸੌ ਪੰਜਾਹ ਜੀ, ਇਕੱਤੀ ਸੌ ਪੰਜਾਹ। ਡਬਲ ਪੰਖਾ ਜੀ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ, ਪੰਜਾਹ, ਪਚਵੰਜਾ, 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 ਪਚਵੰਜਾ।
ਪਚਵੰਜਾ ਕਰੋ।
ਮਾਲ ਮਲਾਈ ਵਰਗਾ ਹੈਗਾ ਪੁੱਤ। ਹਾਂ ਹਾਂ, ਇਕੱਤੀ ਸੌ ਪਚਵੰਜਾ।
ਇਹ ਇਕੱਤੀ ਪਚਵੰਜਾ ਜੀ। ਮੋਤਲੋਂ ਵਾਲਾ ਮਾਲ ਆ, ਇੱਕ ਮਿੰਟ ਗੱਲ ਕਰ ਲਾਂਗੇ।
बुला ले
ਇਹ ਆਪਦੇ ਪਿਓ ਸੱਠ ਪੈਂਹਠ ਸੱਤਰ ਨਹਿਰੀ ਪਾਣੀ ਦਾ ਹੈ। ਇਹ ਕਹਿੰਦਾ ਨਹਿਰੀ ਪਾਣੀ ਦਾ, ਕਹਿੰਦੇ ਨਹਿਰੀ ਪਾਣੀ ਦਾ ਇਹ। ਆਈ ਸੱਤਰ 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 ਪਝੱਤਰ ਅੱਸੀ ਪਚਾਸੀ ਨੱਬੇ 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 ਇਹ ਪਚਾਨਵੇਂ ਪਚਾਨਵੇਂ ਬੱਤੀ ਸੌ ਬੱਤੀ ਸੌ। ਪੁੱਤ ਭੱਜ ਨਾ, ਮਿਲਣੀ ਨਹੀਂ ਇੰਨੀ ਜਲਦੀ, ਇਹ ਛੁੱਟਣੀ ਨਹੀਂ ਗੋਗੇ ਨੇ ਅੱਜ। ਬੱਤੀ ਸੌ ਦੀ ਜਿੱਥੇ ਮਰਜ਼ੀ ਕਰਾ ਦੀ। ਪੰਜ ਪੰਜ ਦਸ ਦਸ ਪੰਦਰਾਂ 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 ਜੱਟ ਕੀ ਜੱਟ ਵੀਹ ਵੀਹ ਵੀਹ।
बड़ी वाली जो
ਇਹ ਬੱਤੀ ਸੌ ਵੀਹ ਜੀ। ਬੱਤੀ ਸੌ ਵੀਹ ਉਧਰ ਹੈ ਜੀ। ਕੋਈ ਨਾ ਪੁੱਛਣਾ ਪੁੱਤ ਮੈਨੂੰ ਜਲਦੀ, ਕੋਈ ਨਹੀਂ, ਅਜੇ ਤਾਂ ਸ਼ੁਰੂਆਤ ਹੀ ਹੋਈ ਹੈ, ਅਜੇ ਤਾਂ ਤੇਰਾ ਕੰਮ ਇੱਥੇ ਮੈਨੂੰ। ਆ ਬੱਤੀ ਸੌ ਵੀਹ ਵੀਹ ਵੀਹ। ਪੁੱਤ, ਇਹੋ ਜਿਹੇ ਮਾਲ ਨਹੀਂ ਮਿਲਣੇ ਮੇਰਾ ਪੁੱਤ, ਇਹ ਸ਼ੀਸ਼ੇ ਵਰਗਾ ਮਾਲ ਹੈ ਵੇਖ।
हाँ, किसान को पूरा पैसा दो।
ਇਹ ਇਹ ਬਾਅਦ ਚ ਛੱਤੀ ਉਨਤਾਲੀ ਸੌ ਹੀ ਵਿਕਣੀ ਹੈ ਤੁਹਾਨੂੰ।
हाँ,
ਹਾਂ, ਬੱਤੀ ਸੌ ਵੀਹ ਜੀ। ਵੀਹ ਵੀਹ ਵੀਹ।
निर्मल बाबू की दुकान से कोई पांच रुपए लेके ना जाए।
ਹਾਂ, ਵੀਹ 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 ਵੀਹ
हाँ हाँ,
जलील भाई ले तो रहे हो, देख लो।
ਵੀਹ। ਉਹ ਟੀਪੂ ਪੁੱਤ ਕਿੱਧਰ ਗਿਆ ਓਏ? ਉਹ ਆਪਦੇ ਬੁੜੇ ਨੂੰ ਪੁੱਛਦਾ।
सारा
सोच क्या रहे हो?
ਆਏ ਬੱਤੀ ਸੌ ਵੀਹ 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 ਵੀਹ।
जलील भाई से पूछो, ले रहे हैं।
ਹਾਂ ਜਲੀਸ ਭਾਈ, ਬੱਤੀ ਸੌ ਵੀਹ। ਇਹ ਜਲੀਸ ਭਾਈ, ਹਾਂ ਬੱਤੀ ਸੌ ਵੀਹ ਜੀ। ਵੀਹ ਵੀਹ। ਇਹ ਕਰ ਦਿਆ ਜੀ। ਆ ਵੀ ਟਿੱਪੂ, ਓ ਮੁਕੇਸ਼, ਬੱਤੀ ਸੌ ਵੀਹ ਹੈ, ਦਿਖਾ ਦਿਏ ਅੱਜ ਅੱਜ ਲਿਖਾ ਦਿਏ ਟੀਪੂ ਓਏ।
लिखा ताला ट्रेडिंग
ਆ ਲਿਖੋ ਜੀ ਬੱਤੀ ਹਜ਼ਾਰ ਜੀ।
कोई है
ਲਓ ਜੀ, ਬੱਤੀ ਸੌ ਤੇ ਵੀਹ ਰੁਪਏ ਲੱਗੀ, ਅਠਾਰਾਂ ਸਤਾਰਾਂ, ਸਤਾਰਾਂ ਅਠਾਰਾਂ, ਸੌਰੀ, ਬੱਤੀ ਸੌ ਵੀਹ ਰੁਪਏ ਲੱਗੀ ਆ। ਪਿਛਲੀ ਲੱਗੀ ਸੀ ਬੱਤੀ ਸੌ ਪਚਵੰਜਾ ਰੁਪਏ, ਇਹ ਲੱਗੀ ਹੈ ਜੀ ਬੱਤੀ ਸੌ ਵੀਹ ਰੁਪਏ। ਤੇ ਆਹ ਵਾਲੀ ਕੁਆਲਿਟੀ ਆ ਦੇਖੋ ਜਿਹੜੀ ਬੱਤੀ ਸੌ ਵੀਹ ਰੁਪਏ ਲੱਗੀ ਆ ਜੀ, ਇਹ ਵਾਲੀ ਕੁਆਲਿਟੀ ਆ ਜੀ ਦੇਖੋ। ਤੇ ਚੱਲਦੇ ਆਪਾਂ ਅਗਲੀ ਢੇਰੀ ਵੱਲ ਨੂੰ, ਦੇਖਦੇ ਹਾਂ ਅਗਲੀ ਢੇਰੀ ਕਿਹੜੀ ਆ, ਸਤਾਰਾਂ ਅਠਾਰਾਂ ਆ ਪੰਦਰਾਂ ਜ਼ੀਰੋ ਨੌ। ਲਓ ਜੀ, ਤੇ ਇਹ ਹੈਗੀ ਜੀ ਕੋਟਕਪੂਰਾ ਮੰਡੀ। ਦੇਖੋ ਮੰਡੀ ਇਸ ਟਾਈਮ ਜਿਹੜੀ ਫੁੱਲ ਹੋ ਚੁੱਕੀ ਹੈ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਸਤਾਰਾਂ ਅਠਾਰਾਂ ਦਾ ਰੇਟ ਇਸ ਟਾਈਮ ਮੰਦਾ ਚੱਲ ਰਿਹਾ ਜੀ ਬਹੁਤ, ਬੱਤੀ ਸੌ ਰੁਪਈਆ ਰੇਟ ਬਹੁਤ ਜ਼ਿਆਦਾ ਥੋੜ੍ਹਾ ਸਤਾਰਾਂ ਅਠਾਰਾਂ ਦਾ, ਘੱਟੋ ਘੱਟ ਪੰਤਾਲੀ ਸੌ ਦੇ ਪੰਜ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਹੋਣੀ ਚਾਹੀਦੀ ਆ। ਤੇ ਆਹ ਗਿਆਰਾਂ ਝੋਨਾ ਪਿਆ ਜੀ ਦੇਖੋ, ਸੁਕਾਉਣ ਵਾਸਤੇ ਮੋਇਸਚਰ ਵਾਸਤੇ ਲਾਇਆ ਹੋਇਆ ਇਹਨੂੰ। ਤੇ ਆਹ ਦੇਖਦੇ ਹਾਂ ਜੀ ਕਿਹੜੀ ਢੇਰੀ ਆ। ਲਓ ਜੀ, ਇਹ ਵੀ ਜਿਹੜੀ
ਆ ਪੁੱਤ ਕੀ ਕਰ ਹਾਂ ਜੀ, ਆ ਟੀਪੂ ਪੁੱਤ ਕੀ ਕਹਿੰਦਾ? ਅਜੇ ਤਾਂ ਕੁਝ ਵੀ ਨਹੀਂ ਹੈ। ਇਕੱਤੀ ਸੌ ਪੱਚੀ, ਪੱਚੀ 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 ਪੈਂਤੀ ਹੈ। ਚਾਲਾ ਬੋਲਿਆ ਪੈਂਤੀ। ਹਾਂ, ਮੋਦੀ ਹੈ ਇਹ। ਹਾਂ, ਪੈਂਤੀ
क्या रेट बिक क्या रेट फिर भी
ਚਾਲੀ ਚਾਲੀ ਹੈ, ਇਕੱਤੀ ਸੌ ਚਾਲੀ ਹੋਏ ਤੇਰੀ।
अब क्या रेट बिक रही है?
ਪੈਂਤੀ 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 ਰੈਂਬੋ ਇਕੱਤੀ ਸੌ ਪੈਂਤੀ।
यही तो है, ले लो फूड में ऑफर दिया,
ਹਾਂ, ਟੀਪੂ ਪੁੱਤ ਪੱਖਾ ਲਾਗੇ, ਪੱਖਾ ਪੱਖਾ ਤਾਂ ਲਗਾ ਦਿਆ, ਫੇਰ ਲਗਾ ਦੂੰਗਾ ਭਾਈ, ਡਬਲ ਪੱਖਾ, ਚੱਲ ਕੋਈ ਨਹੀਂ।
इधर भी मनी कर। चलो ले लो फिर।
ਹਾਂ ਜੀ, ਪੈਂਤੀ ਚਾਲੀ ਚਾਲੀ ਫੇਰ ਮੇਰੇ ਚਾਲੀ, ਫੇਰ ਉਸੇ ਗਿਆ ਜੇ ਲੈ ਕੇ ਜਾਊਗਾ। ਚਾਲੀ ਚਾਲੀ, ਉਹਦੇ ਅੰਦਰ ਕੋਈ ਨਾ ਕੋਈ ਬੋਲਦਾ ਹੈ।
ਹਾਂ,
ਚਾਲੀ ਪੰਤਾਲੀ ਪੰਤਾਲੀ ਹੈ, ਪਚਪਨ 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 ਹੈ ਹਰਿਆਣੇ ਕੇ। ਇਕੱਤੀ ਸੌ ਪਚਵੰਜਾ ਪੁੱਤ ਰੈਂਬੋ, ਇਕੱਤੀ ਪਚਵੰਜਾ ਪਚਵੰਜਾ ਸੱਠ ਸੱਠ ਸੱਠ। ਹਾਂ, ਚਾਲਿਆ ਬਈ ਸੱਠ ਪੈਂਹਠ ਹੈ ਤੇਰਾ, ਛੇ ਖਾਤਾ ਦੇ ਅੰਦਰ ਹੈ।
गल्ला तेरा करीम को भाव कितना है?
ਹਾਂ, ਆ ਰਿਹਾ ਆ ਰਿਹਾ। ਸੱਠ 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 ਸੱਠ, ਹੋ ਸਕਦਾ ਇਹਦਾ ਬਿਲਕੁਲ ਦੇਣਾ ਤਾਂ ਹੀ ਤੇਰੀ ਚੱਕਦਾ ਹੋਵੇ।
रेन का पैसा नहीं देना।
ਹਾਂ, ਸੱਠ ਪੈਂਹਠ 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 ਨਹੀਂ ਦੋ ਤੇਰੀ ਸੱਠ ਸੀ। ਸੱਤਰ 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 ਸੱਤਰ, ਆ ਰੈਂਬੋ ਸੱਤਰ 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 ਪਝੱਤਰ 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 ਪਝੱਤਰ। ਆਈ ਪਝੱਤਰ ਰੁਪਏ, ਇਹ ਇਕੱਤੀ ਸੌ ਪਝੱਤਰ, ਆਈ ਇਕੱਤੀ ਪਝੱਤਰ ਜੀ, ਆਈ ਇਕੱਤੀ ਪਝੱਤਰ। ਆਹੋ ਚਲ ਇਕੱਤੀ ਪਝੱਤਰ ਹੈ ਨਹੀਂ ਅੱਸੀ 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 ਅੱਸੀ, ਪਚਾਸੀ ਪਚਾਸੀ ਪਚਾਸੀ, ਨੱਬੇ ਨੱਬੇ ਨੱਬੇ, ਪੂਰੇ ਬੱਤੀ ਸੌ।
अस्सी का होना है।
ਇਹ ਬੱਤੀ ਸੌ ਰੁਪਏ ਕਹਤਾ ਕਟਾਰੀਆ ਨੇ, ਮਗਰ ਉਹਦੇ ਅੰਦਰ ਅੰਦਰ ਕਟਾਰੀਆ ਬੋਲਦੇ ਬੱਤੀ ਸੌ। ਆ ਤੇਰੀ ਬੱਤੀ ਸੌ ਬੱਤੀ ਸੌ ਕਰ ਦਿਆ ਰੈਂਬੋ, ਇਹ ਬੱਤੀ ਸੌ ਰੁਪਏ।
आओ जी बाबू जी।
ਲਓ ਜੀ, ਆਹ ਢੇਰੀ ਲੱਗੀ ਜੀ ਬੱਤੀ ਸੌ ਰੁਪਇਆ। ਤੇ ਦੇਖਦੇ ਹਾਂ ਅਗਲੀ ਢੇਰੀ ਕਿੱਥੋਂ ਤੱਕ ਜਾਂਦੀ ਹੈ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਆਪਣੀ ਵੀਡੀਓ ਤੇ। ਇਹ ਵੀ ਜਿਹੜੀ ਜਿਹੜੀ ਢੇਰੀ ਸੀਗੀ ਜੀ, ਇਹ ਵੀ ਸਤਾਰਾਂ ਅਠਾਰਾਂ ਦੀ ਢੇਰੀ ਸੀਗੀ ਜੀ। ਤੇ ਕਈ ਬੰਦੇ ਬਈ ਆਪਣਾ ਕਮੈਂਟ ਕਰਦੇ ਵੀ ਢੇਰੀ ਜਿਹੜੀ ਜ਼ਰੂਰ ਦੱਸਿਆ ਕਰੋ। ਇਹ ਵੀ ਢੇਰੀ ਜਿਹੜੀ ਸਤਾਰਾਂ ਅਠਾਰਾਂ ਦੀ ਕੁਆਲਿਟੀ ਆ ਬਾਈ ਜੀ। ਤੇ ਚੱਲਦੇ ਹਾਂ ਅਗਲੀ ਢੇਰੀ ਵੱਲ, ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਅਗਲੀ ਢੇਰੀ।